ਤਾਂ ਤੁਹਾਨੂੰ ਅਪਰੋਚ ਕਰਦੇ ਆ, ਅਹ ਚਾਹੇ ਉਹ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਐਨਜੀਓਜ਼ ਹੋਣ, ਕਿ ਆਓ ਸਪੋਰਟ ਕਰੋ, ਟ੍ਰੇਨ ਕਰੀਏ ਬੱਚਿਆਂ ਨੂੰ, ਜਾਂ ਜਾਂ ਕਦੇ ਤੁਹਾਨੂੰ ਇਹੋ ਜਿਹੀ ਕੋਈ ਕਾਲ ਨਹੀਂ ਆਈ?
ਮੱਕੜ ਸਾਹਿਬ, ਨਹੀਂ ਜੀ, ਕਿਤੇ ਵੀ ਨਹੀਂ।
ਸੱਚੀ?
ਮੈਂ ਨਾ ਜੀ ਕਸਮ ਦੀ ਗੱਲ, ਕਿਤੇ ਵੀ ਨਹੀਂ।
ਤੁਸੀਂ ਰੈਡੀ ਹੋ ਜੇ ਜੇ ਕਿਤੇ ਪਿੰਡ 'ਚ ਹੀ ਖੋਲਣਾ ਪੈ ਜੇ ਕੁਛ, ਜਾਂ ਕੋਈ ਕੋਈ ਆਈਡੀਆ, ਤੁਸੀਂ ਬਾਹਰ ਇੰਨਾ ਟਰੈਵਲ ਕੀਤਾ ਹੈ, ਇਹ ਪੁੱਛਣ ਆ ਕੇ ਵੀ ਪਾਲਪ੍ਰੀਤ ਜੀ ਦੱਸੋ ਆਪਾਂ ਕਿਹੋ ਜਿਹਾ ਗਰਾਊਂਡ ਤਿਆਰ ਕਰ ਦਈਏ, ਪਨੀਰੀ ਕਿਵੇਂ ਤਿਆਰ ਕਰੀਏ, ਚੇਟਕ ਕਿਵੇਂ ਲਾਈਏ?
ਜੀ ਬਿਲਕੁਲ ਜੀ, ਚੌਵੀ ਘੰਟੇ ਹਾਜ਼ਰ ਹਾਂ ਜੀ ਇਸ ਚੀਜ਼ ਲਈ। ਨਸ਼ਿਆਂ ਦੇ ਖਿਲਾਫ ਹੋਵੇ ਕੋਈ ਗੱਲ ਔਰ ਸਪੋਰਟਸ ਨਾਲ ਰਿਲੇਟਡ ਕੋਈ ਆਪਾਂ ਕਿਸੇ ਬ- ਬੱਚਿਆਂ ਨੂੰ ਜਾਗਰੂਕ ਕਰਨਾ ਹੋਵੇ, ਜਿਵੇਂ ਹੁਣ ਇੱਕ ਮੁੰਡਾ ਬਾਈ ਆਪਣਾ ਪਿੰਕਾ ਜਰਗ ਹੈ,
ਹੂੰ
ਤੁਸੀਂ ਦੇਖੋ ਜੀ ਉਹ ਬੰਦਾ ਇੱਕ ਕਿੱਡਾ ਵਧੀਆ ਵਿਜ਼ਨ ਲੈ ਕੇ ਚੱਲ ਰਿਹਾ ਔਰ ਉਹਦੇ ਤੇ ਵੀ ਕਿੰਤੂ ਪਰੰਤੂ ਹੋਈ ਜਾਂਦੇ ਆ।
ਬੋਲਣ ਵਾਲੇ ਉਹਦੇ ਖਿਲਾਫ ਵੀ ਬੋਲਦੇ ਆ।
ਹਾਂ ਹਾਂ ਹਾਂ, ਮਤਲਬ ਕਿੰਤੂ ਪਰੰਤੂ ਉਹਦੇ ਤੇ ਵੀ, ਇਹਦੀ ਬਾਡੀ ਕਿੱਦਾਂ ਦੀ ਆ, ਇਹ ਇਹ ਇਹਦੇ ਚੋਂ ਪੈਸਾ ਬਣਾਈ ਜਾਂਦਾ ਜੀ। ਦੇਖੋ ਉਹਦਾ ਵਿਜ਼ਨ ਤਾਂ ਸਹੀ ਹੈ ਕਿ ਨਹੀਂ?
ਘੱਟੋ ਘੱਟ ਜਵਾਕਾਂ ਨੂੰ ਗਰਾਊਂਡ ਤਾਂ ਲੈ ਆਇਆ।